ਦੋਸਤੋ, ਕਿ ਜਿਵੇਂ ਦੇਖਿਆ ਤੁਸੀਂ, ਇੱਕੀ ਤਰੀਕ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੀ ਅਗਵਾਈ ਹੇਠ ਅੱਜ ਆਸ-ਪਾਸ ਦੇ ਪਿੰਡਾਂ ਦੇ ਲੋਕ ਅੱਜ ਇਕੱਠੇ ਹੋ ਕੇ ਰਾਹੋਂ ਰੋਡ ਤੇ ਲੱਗੀਆਂ ਅਨਲੀਗਲ ਤਰੀਕੇ ਨਾਲ ਜਿਹੜੀਆਂ ਫੜੀਆਂ ਰੇਹੜੀਆਂ ਸੀ, ਉਸ ਨੂੰ ਹਟਾਇਆ ਗਿਆ। ਇਸ ਤੋਂ ਬਾਅਦ ਅ, ਜਿਹੜਾ ਲਾਡੋਵਾਲ ਟੋਲ ਪਲਾਜ਼ਾ ਵੀ ਫ੍ਰੀ ਕੀਤਾ ਗਿਆ ਔਰ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਨ ਦਾ ਜਿਹੜਾ ਮੁੱਖ ਕਾਰਨ ਆ, ਤੁਹਾਡੇ ਨਾਲ ਉਹ ਵੀ ਦੱਸ ਦਿੰਦੇ ਆ ਕਿ ਕੀ ਕਾਰਨ ਸੀ ਔਰ ਘੰਟਾ ਤੋਂ ਡੇਢ ਘੰਟਾ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਵੀ ਰਿਹਾ ਵਾ। ਸੋ ਗੱਲਬਾਤ ਕਰ ਰਹੇ ਨੇ ਗਿੱਲ ਸਾਹਿਬ। ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਗਿੱਲ ਸਾਹਿਬ, ਅ, ਜਿਹੜਾ ਰਾਹੋਂ ਰੋਡ ਦੇ ਉੱਤੇ ਫੜੀਆਂ ਰੇਹੜੀਆਂ ਲੱਗੀਆਂ ਸੀ, ਤੁਹਾਡੇ ਵੱਲੋਂ ਲਗਾਤਾਰ ਅ, ਵੀਡੀਓ ਜਾਂ ਸੋਸ਼ਲ ਮੀਡੀਆ ਤੇ ਲਗਾਤਾਰ ਲੋਕਾਂ ਦੇ ਵਿੱਚ ਗੱਲ ਵੀ ਰੱਖੀ ਜਾ ਰਹੀ ਸੀ ਔਰ ਜਿਹੜੀਆਂ ਫੜੀਆਂ ਰੇਹੜੀਆਂ ਹਟਾਈਆਂ ਵੀ ਗਈਆਂ। ਉਸ ਤੋਂ ਬਾਅਦ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਇੱਕ ਘੰਟਾ ਤੋਂ ਡੇਢ ਘੰਟਾ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ, ਤਾਂ ਮੁੱਖ ਕਾਰਨ ਜ਼ਰੂਰ ਦੱਸੋ।
ਦੇਖੋ, ਦੋ ਹੀ ਮੁੱਦੇ ਸੀ ਸਾਡੇ।
ਹੂੰ
ਇੱਕ ਤਾਂ ਸਾਡਾ ਰੇੜੀਆਂ ਫੜੀਆਂ ਦਾ ਮੁੱਦਾ ਸੀਗਾ ਵੀ ਉੱਥੋਂ ਸਾਨੂੰ ਲੰਘਣ 'ਚ ਬੜੀ ਪ੍ਰੋਬਲਮ ਆਉਂਦੀ, ਸਾਡਾ ਦੋ ਦੋ ਘੰਟੇ ਦਾ ਟਾਈਮ ਵੇਸਟ ਹੁੰਦਾ ਉੱਥੇ।
ਜੀ ਜੀ।
ਔਰ ਉਹ ਰੇੜੀਆਂ ਫੜੀਆਂ, ਇੱਕ ਦੁਕਾਨਦਾਰ ਨੇ ਮੋਹਰੇ ਤਿੰਨ ਰੇੜੀਆਂ ਲਵਾਈਆਂ ਨੇ, ਤਿੰਨਾਂ ਤੋਂ ਪੈਸੇ ਲੈ ਰਿਹਾ।
ਹੂੰ ਜੀ।
ਠੀਕ ਆ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ ਵੀ ਦੁਕਾਨਦਾਰ ਤੇ ਪਰਚਾ ਕੀਤਾ ਜਾਵੇ।
ਹੂੰ
ਠੀਕ ਆ, ਤੇ ਦੂਜਾ ਸੀਗਾ ਸਾਡਾ ਰਾਹੋਂ ਰੋਡ ਦਾ।
ਹੂੰ
ਰਾਹੋਂ ਰੋਡ ਤੈਨੂੰ ਪਤਾ, ਤੁਸੀਂ ਤੇ ਸਾਡੇ ਨਾਲ ਲੱਗ ਕੇ ਲੜਾਈ ਲੜੀ ਆ, ਤੁਹਾਡੇ ਤੋਂ ਕੋਈ ਓਹਲਾ ਨਹੀਂ ਹੈਗਾ।
ਜੀ।
ਤੇ ਉਹ ਕਹਿੰਦੇ ਆ ਵੀ ਸਵੇਰੇ ਬਣਾਉਣਾ ਸ਼ੁਰੂ ਕਰਾਂਗੇ ਅਸੀਂ।
ਜੀ।
ਹੁਣ ਸਵੇਰੇ ਕਰਤਾ ਵੀ ਸਵੇਰੇ ਬਣਾਵਾਂਗੇ ਅਸੀਂ।
ਜੀ।
ਉਹ
ਰਾਹੋਂ ਰੋਡ ਕਿਹੜਾ, ਇੱਕ ਤਾਂ ਲਿੰਕ ਰੋਡ ਆ ਜਾਂ ਇੱਕ ਜਿਹੜਾ ਜੰਗਲ ਵਾਲਾ ਰਾਹੋਂ ਰੋਡ ਆ ਜੀ?
ਜਿਹੜਾ ਵਾਲੀਆ ਪੈਲਸ ਤੋਂ ਕੱਲ੍ਹ ਸ਼ੁਰੂ ਹੋਊਗਾ ਤੇ ਇੱਕ ਜਿਹੜਾ ਪਰਲੇ ਬੰਨੇ ਦੀ ਘੁਮਾ ਕੇ ਬਣਾਉਣ ਲੱਗੇ ਸੀ, ਉਹ ਉਹ ਅੱਜ ਸ਼ੁਰੂ ਕਰਤਾ ਇਹਨਾਂ ਨੇ।
ਜੀ। ਹੂੰ ਹੂੰ
ਜਿਹੜਾ ਸਿੱਧਾ ਵਾ ਉਹਦੀ ਫਾਈਲ ਆ, ਕਹਿੰਦੇ ਵੀ ਸਾਈਨ ਹੋਣ ਗਈ ਆ, ਹਫ਼ਤਾ ਕੁ ਲੱਗੂਗਾ, ਜਿਹੜਾ ਜੰਗਲ ਵਾਲਾ ਵੀ ਬਣ ਜਾਊ।
ਗਿੱਲ ਸਾਹਿਬ, ਧਰਨੇ ਮੁਜ਼ਾਹਰੇ ਕਿਉਂ ਰਹਿ ਗਏ? ਧਰਨੇ ਮੁਜ਼ਾਹਰੇ ਤੋਂ ਹੀ ਕਿਉਂ ਇਹ ਸਰਕਾਰ ਦੇ ਕੰਨਾਂ ਤੱਕ ਗੱਲਾਂ ਪਹੁੰਚਦੀਆਂ ਵਾ, ਉਸ ਤੋਂ ਪਹਿਲਾਂ ਕਿਉਂ ਨਹੀਂ ਬਣਦੇ?
ਸਮਝ ਤੋਂ ਬਾਹਰ ਆ।
ਹੂੰ
ਸਰਕਾਰਾਂ ਕੰਮ ਨਹੀਂ ਕਰ ਰਹੀਆਂ, ਸਰਕਾਰਾਂ ਕੋਈ ਵੀ ਕੰਮ ਨਹੀਂ ਸਰਕਾਰ ਦੇ ਪੱਲੇ 'ਚ ਹੈਗਾ।
ਹੂੰ
ਸਰਕਾਰਾਂ ਦਾ ਕੰਮ ਖਾਣ ਕੰਨੀ ਧਿਆਨ ਲੱਗਾ ਹੋਇਆ, ਸਰਕਾਰ ਕੰਮ ਨਹੀਂ ਕਰ ਰਹੀ, ਫੇਲ ਹੈ।
ਹੂੰ ਜੀ। ਨੌ ਨੌਜਵਾਨਾਂ ਦੇ ਵਿੱਚ ਇੱਕ ਰੋਸ ਆਉਂਦਾ, ਕਹਿੰਦੇ ਅ, ਜਿਹੜੇ ਨਾਅਰੇ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਸੀ, ਤਾਂ ਪਹਿਲਾਂ ਤੁਸੀਂ ਕਿਵੇਂ ਦੇਖਦੇ ਹੋ ਪ੍ਰਵਾ- ਪ੍ਰਵਾਸੀ ਭਜਾਓ ਜਾਂ ਪੰਜਾਬ ਬਚਾਓ, ਇਹ ਨਾਅਰੇ ਨੂੰ ਕਿਵੇਂ ਵੇਖਦੇ ਹੋ ਪਹਿਲਾਂ ਤਾਂ ਜ਼ਰੂਰ?
ਮੈਂ ਤਾਂ ਕਹਿੰਦਾ ਨਾਅਰਾ ਹੀ ਗਲਤ ਆ।
ਹੂੰ
ਅੱਜ ਇੰਗਲੈਂਡ ਦੇ ਵਿੱਚ ਨਾਅਰਾ ਲੱਗ ਰਿਹਾ ਵੀ ਇੱਥੋਂ ਪ੍ਰਵਾਸੀ ਭਜਾਓ, ਅਮਰੀਕਾ 'ਚ ਨਾਅਰਾ ਲੱਗ ਰਿਹਾ ਵੀ ਇੱਥੋਂ ਪ੍ਰਵਾਸੀ ਭਜਾਓ।
ਜੀ ਹੂੰ ਹੂੰ
ਉੱਥੇ ਪ੍ਰਵਾਸੀ ਕੌਣ ਨੇ? ਕੌਣ ਉੱਥੇ ਪ੍ਰਵਾਸੀ?
ਜੀ।
ਅਸੀਂ ਆ ਨਾ। ਜੇ ਯੂਪੀ 'ਚ ਨਾਅਰਾ ਲੱਗ ਜੇ ਵੀ ਇਹ ਪ੍ਰਵਾਸੀ ਭਜਾਓ, ਫੇਰ ਬਿਹਾਰ 'ਚ ਲੱਗਦਾ ਨਾਅਰਾ, ਬਿਹਾਰ ਦੇ ਬੰਦਿਆਂ ਨੇ ਅੱਜ ਵੀਡੀਓ ਪਾਈਆਂ ਨੇ, ਮੈਂ ਦਿਖਾ ਵੀ ਸਕਦਾ ਤੈਨੂੰ, ਮੇਰੇ ਕੋਲੇ ਨੇ।
ਹੂੰ ਹੂੰ ਜੀ।
ਠੀਕ ਆ, ਇਹ ਐ ਨਹੀਂ ਸਹੀ ਹੈਗਾ।
ਹੂੰ
ਸਾਡਾ ਮਤਲਬ ਸੀ ਰੇਹੜੀ ਫੜੀ ਪਾਸੇ ਕਰਾਉਣਾ, ਰੇਹੜੀ ਫੜੀ ਪਾਸੇ ਕਰਾਈ ਆ।
ਹੂੰ
ਇਹ ਨਾਅਰਾ ਸਰਕਾਰ ਨੇ ਦਿੱਤਾ, ਇਹ ਕੰਮ ਸਰਕਾਰਾਂ ਦੇ ਨੇ, ਲੋਕਾਂ ਨੂੰ ਪੁੱਠੇ ਰਾਹ ਤੇ ਪਾਉਣਾ।
ਜੀ। ਹੂੰ ਹੂੰ ਜੀ।
ਠੀਕ ਆ ਨਾ? ਜਿਹੜੀ ਗੱਲ ਕ੍ਰਿਮੀਨਲ ਟਾਈਪ ਦੀ ਆ ਭਾਈ, ਉਹਦੀ ਵੈਰੀਫਿਕੇਸ਼ਨ ਕਰਾਓ। ਪਿੰਡਾਂ ਦੇ ਸਰਪੰਚ ਵੈਰੀਫਿਕੇਸ਼ਨ ਕਰਾਉਣ, ਆਪਣੇ ਕਮਰੇ ਕਿਰਾਏ ਤੇ ਨਾ ਦਿਓ।
ਹੂੰ
ਜੇ ਕਮਰਾ ਕਿਰਾਏ ਤੇ, ਹੁਣ ਤਾਂ ਕਮਰੇ ਲਾਲ ਚਾਪ ਕਮਰਾ ਕਿਰਾਏ ਦੇਣੇ ਆਪਾਂ, ਪੁੱਛਦੇ ਹੀ ਕੁਝ ਨਹੀਂ।
ਹੂੰ
ਜਿਹੜੇ ਬੰਦੇ ਸੜਕਾਂ ਤੇ ਇੱਧਰ ਉੱਧਰ ਸੁੱਤੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕਰਾਓ।
ਜੀ।
ਕਿਉਂ ਨਹੀਂ ਕਰਾਉਂਦੇ ਅਸੀਂ?
ਹੂੰ
ਤੁਹਾਨੂੰ ਕੋਈ ਰਾਤ ਨੂੰ ਬੰਦਾ ਖੜਾ ਦਿਖਦਾ, ਤੁਸੀਂ ਕਿਉਂ ਨਹੀਂ ਪੁੱਛਦੇ? ਮੈਂ ਪੁੱਛਦਾ, ਮੈਨੂੰ ਕੋਈ ਨਜਾਇਜ਼ ਖੜਾ ਦਿਖ ਜੇ, ਮੈਂ ਕਹਿੰਦਾ ਹਾਂ ਵੀ ਕਿਉਂ ਮੈਂ ਖੜਾ ਤੂੰ?
ਹੂੰ
ਪਰ ਲੋਕ ਨਹੀਂ ਪੁੱਛਦੇ, ਲੋਕ ਪਾਸਾ ਵੱਟ ਕੇ ਚੱਲ ਜਾਂਦੇ ਨੇ। ਜਦੋਂ ਕੋਈ ਕ੍ਰਾਈਮ ਕਰ ਰਿਹਾ ਹੁੰਦਾ, ਉਹਦੀ ਵੀਡੀਓ ਬਣਾ ਲੈਣਗੇ, ਪਰ ਉਹਨੂੰ ਰੋਕਣਗੇ ਨਹੀਂ।
ਜੀ।
ਪਰ ਜਿੰਨਾ ਚਿਰ ਅਸੀਂ ਇਹ ਕੰਮ ਕਰਾਂਗੇ ਨਾ, ਓਨਾ ਚਿਰ ਕ੍ਰਾਈਮ ਨਹੀਂ ਰੁਕਣਾ।
ਜੀ, ਕਿਵੇਂ ਲੱਗਦਾ ਕਿ ਅੱਜ ਤਾਂ ਫੜੀਆਂ ਰੇਹੜੀਆਂ ਚੱਕੀਆਂ ਗਈਆਂ, ਕਿ ਕੱਲ੍ਹ ਤੋਂ ਅਗਰ ਫੜੀਆਂ ਰੇਹੜੀਆਂ ਫੇਰ ਲੱਗ ਜਾਂਦੀਆਂ, ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਅਸੀਂ ਦੁਬਾਰੇ ਚੁਕਾਵਾਂਗੇ, ਦੁਬਾਰੇ ਫੇਰ ਇਹ ਕੰਮ ਕਰਾਂਗੇ। ਰੇਹੜੀਆਂ ਫੜੀਆਂ ਨਹੀਂ ਲੱਗਣ ਦੇਣੀਆਂ ਉੱਥੇ।
ਜੀ।
ਅਸੀਂ ਪ- ਪ੍ਰਸ਼ਾਸਨ ਨੂੰ ਕਹਿ ਤਾ ਵੀ ਤ- ਪ- ਉੱਤੇ ਪਰਚੇ ਕਰੋ ਦੁਕਾਨਦਾਰਾਂ ਤੇ, ਜਿਹੜਾ ਮੂਹਰੇ ਰੇਹੜੀ ਫੜੀ ਲਵਾਉਂਦਾ ਉਹਦੇ ਪਰਚੇ ਕਰੋ।
ਜਿਵੇਂ ਲੋਕਾਂ ਦੇ ਵਿੱਚ ਪ੍ਰਵਾਸੀ ਭਜਾਓ ਪੰਜਾਬ ਬਚਾਓ ਦਾ ਇੱਕ ਨਾਅਰਾ ਵਾ, ਕਿਤੇ ਨਾ ਕਿਤੇ ਜਿਹੜੀ ਟਕਰਾਅ ਦੀ ਸਥਿਤੀ ਵੀ ਪੈਦਾ ਹੁੰਦੀ ਦੇ- ਨਜ਼ਰ ਆ ਰਹੀ ਆ ਪੰਜਾਬ ਦੇ ਵਿੱਚ, ਇਸ ਦੇ ਨਾਲ ਕਈ ਮਾਹੌਲ ਵੀ ਖਰਾਬ ਹੋ ਸਕਦੇ ਆ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੇ ਸਟੇਟ ਨੂੰ ਸਟੇਟ ਨਾਲ ਲੜਾਤਾ, ਕਿਸਾ ਕਿਸਾਨ ਮਜ਼ਦੂਰ ਨਾਲ ਲੜਾਤਾ ਜਾਤ ਪਾਤ ਦੇ ਤੌਰ ਤੇ ਇਹ ਦੋ ਦੋ ਤਬਕਿਆਂ ਨੂੰ ਆਪਸ ਵਿੱਚ ਲੜਾਤਾ।
ਜੀ।
ਇਹ ਸਰਕਾਰ ਦਾ ਕੰਮ।
ਜੀ।
ਇਹਦੇ ਸਾਨੂੰ ਸਮਝਣਾ ਚਾਹੀਦਾ ਵੀ ਅਸੀਂ ਲੜਨਾ ਕਿ ਨਹੀਂ ਲੜਨਾ।
ਜੀ, ਧੰਨਵਾਦ ਜੀ ਬਹੁਤ ਬਹੁਤ। ਅ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੀ ਗਿੱਲ ਨਾਲ ਗੱਲਬਾਤ ਹੋਈ ਆ, ਜਿਨ੍ਹਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਜਿਹੜਾ ਸਾਡਾ ਮੇਨ ਮੁੱਦਾ ਸੀਗਾ ਇੱਥੇ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਨ ਦਾ, ਤਾਂ ਤੁਹਾਨੂੰ ਦੱਸ ਦਿੰਦੇ ਆ, ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਨ ਦਾ ਉਹਨਾਂ ਨੇ ਦੱਸਿਆ ਕਿ ਇੱਕ ਤਾਂ ਜਿਹੜਾ ਪ- ਪਹਿਲਾ ਮੁੱਦਾ ਸੀ ਫੜੀਆਂ ਰੇਹੜੀਆਂ ਜਿਹੜੀਆਂ ਉੱਥੋਂ ਚੁਕਵਾਈਆਂ ਜਾਣ, ਜਿਹੜਾ ਦੂਸਰਾ ਮੁੱਦਾ ਸੀ ਤਾਂ ਰਾਹੋਂ ਰੋਡ ਬਣਾਇਆ ਜਾਵੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਇਹ ਵੀ ਦੱਸਿਆ ਕਿ ਜਿਹੜਾ ਰਾਹੋਂ ਰੋਡ ਆ ਸੀ ਕੱਲ੍ਹ ਤੋਂ ਜਾਂ ਪਰਸੋਂ ਤੋਂ ਰਾਹੋਂ ਰੋਡ ਬਣੇਗਾ। ਅਗਰ ਰਾਹੋਂ ਰੋਡ ਨਹੀਂ ਬਣਦਾ, ਫਿਰ ਤੋਂ ਇਸੇ ਤਰ੍ਹਾਂ ਧਰਨਾ ਜਾਰੀ ਰਹੇਗਾ।